ਪਰਮ ਸਤਿਕਾਰਯੋਗ ਦੋਸਤੋ, ਤੁਹਾਨੂੰ ਬਹੁਤ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮੈਂ ਤੁਹਾਨੂੰ ਪੰਜਾਬੀਆਂ ਦੇ ਦਰਿਆ ਦਿਲ ਦੀ ਕਹਾਣੀ ਸੁਣਾਉਣਾ ਕਿ ਪੰਜਾਬੀ ਕਿੰਨੇ ਫਰਾਖ ਦਿਲ ਨੇ, ਕਿੰਨੇ ਦਰਿਆ ਦਿਲ ਨੇ ਔਰ ਕਿੰਨੇ ਰਹਿਮ ਦਿਲ ਨੇ। ਇਹ ਤਾਂ ਸਾਰਾ ਪੰਜਾਬ ਜਾਣਦਾ ਹੈ। ਸਦੀਆਂ ਤੋਂ ਇਸ ਤਰ੍ਹਾਂ ਹੀ ਰਿਹਾ ਹੈ ਕਿ ਪੰਜਾਬ 'ਚ ਆਇਆ ਤੇ ਉਹ ਪੰਜਾਬ ਦੇ ਵਿੱਚ ਹੀ ਵਸ ਗਿਆ। ਤੇ ਹੁਣ ਵੀ ਜਿੰਨੇ ਪ੍ਰਵਾਸੀ ਮਜ਼ਦੂਰ, ਪ੍ਰਵਾਸੀ ਲੋਕ ਜਾਂ ਪ੍ਰਵਾਸੀ ਆਉਂਦੇ ਨੇ ਤੇ ਇੱਥੇ ਪੰਜਾਬ 'ਚ ਆ ਕੇ ਪੰਜਾਬ 'ਚੋਂ ਜਾਣ ਦਾ ਨਾਂ ਨਹੀਂ ਲੈਂਦੇ। ਤੇ ਇਹ ਵੱਖਰੀ ਗੱਲ ਹੈ ਕਿ ਪੰਜਾਬ ਇੱਥੇ ਲੜਕੇ ਲੜਕੀਆਂ ਵਿਦੇਸ਼ਾਂ ਨੂੰ ਭੱਜ ਰਹੇ ਨੇ ਤੇ ਇਹ ਜਿਹੜੀ ਖਿੱਚ ਹੈਗੀ ਆ ਵਿਦੇਸ਼ਾਂ ਦੀ, ਤੇ ਇਹ ਤਾਂ ਸਿਰਫ ਪੈਸੇ ਦੀ ਖਿੱਚ ਦੀ ਵਜ੍ਹਾ ਕਰਕੇ ਹੈ, ਜਾਂ ਉਹਨਾਂ ਨੂੰ ਇੱਦਾਂ ਲੱਗ ਰਿਹਾ ਹੋਣਾ ਸਿਸਟਮ ਦੀ ਖਿੱਚ ਦੀ ਵਜ੍ਹਾ, ਪਰ ਜੋ ਆਨੰਦ ਇੱਥੇ ਹੈ ਤੇ ਉਹ ਕਿਤੇ ਵੀ ਨਹੀਂ ਹੈਗਾ। ਉਹਦੀਆਂ ਮੈਂ ਤੁਹਾਨੂੰ ਇੱਕ ਦੋ ਕਹਾਣੀਆਂ ਸੁਣਾਉਣਾ ਜਿਹੜੀਆਂ ਮੇਰੇ ਨਾਲ ਹੰਢਾਈਆਂ, ਮੈਂ ਬੀਤੀਆਂ, ਔਰ ਮੈਂ ਉਹਨਾਂ ਨੂੰ ਬਹੁਤ ਬਹੁਤ ਧੰਨਵਾਦ ਵੀ ਕਰਦਾ ਇਸ ਗੱਲ ਦਾ, ਕਿਉਂਕਿ ਮੈਂ ਪੱਤਰਕਾਰ ਦੇ ਤੌਰ 'ਤੇ ਵਿਚਰਦਾ ਰਿਹਾ ਪੂਰੇ ਪੰਜਾਬ ਦੇ ਵਿੱਚ, ਔਰ ਮੇਰੇ ਕੋਲ ਸਕੂਟਰ ਹੁੰਦਾ ਸੀਗਾ ਉਹਨਾਂ ਵੇਲਿਆਂ ਦੇ ਵਿੱਚ। ਤੇ ਮੈਂ ਇੱਕ ਵਾਰੀ ਲੁਧਿਆਣੇ ਤੋਂ, ਜੋ ਲੁਧਿਆਣੇ ਤੋਂ ਚੰਡੀਗੜ੍ਹ ਹਾਈਵੇਜ਼ ਜਾ ਰਹੀ ਹੈ ਤੇ ਸਮਰਾਲੇ ਦੇ ਵਿੱਚ ਹੀ ਜਾਂਦੀ ਹੈ, ਤੇ ਮੈਂ ਲੁਧਿਆਣੇ ਤੋਂ ਆ ਰਿਹਾ ਸੀਗਾ, ਕੁਹਾੜਾ ਲੰਘ ਕੇ ਜਦੋਂ ਮੈਂ ਅੱਗੇ ਆਇਆ, ਜੂਨ ਦਾ ਮਹੀਨਾ ਸੀਗਾ, ਬੜੀ ਸਖਤ ਗਰਮੀ ਪੈ ਰਹੀ ਸੀ, ਬਾਰਾਂ ਇੱਕ ਵਜੇ ਦਾ ਟਾਈਮ ਸੀਗਾ, ਤੇ ਮੇਰਾ ਸਕੂਟਰ ਦਾ ਟਾਇਰ ਪੈਂਚਰ ਹੋ ਗਿਆ ਬੈਕ ਸਾਈਡ ਵਾਲਾ, ਤੇ ਮੇਰੇ ਕੋਲ ਕੋਈ ਹੋਰ ਟਾਇਰ ਨਹੀਂ ਸੀਗਾ। ਤੇ ਜਦੋਂ ਟਾਇਰ ਪੈਂਚਰ ਹੋ ਗਿਆ ਤੇ ਮੈਂ ਤੁਰਿਆ ਆ ਰਿਹਾ ਸੀਗਾ ਇੰਨੀ ਜ਼ਿਆਦਾ ਧੁੱਪ ਦੇ ਵਿੱਚ, ਤੇ ਅਚਾਨਕ ਇੱਕ ਸਕੂਟਰ ਵਾਲਾ ਹੋਰ ਆਇਆ ਤੇ ਉਹਨੇ ਮੇਰੇ ਬਰਾਬਰ ਲਿਆ ਕੇ ਖੜ੍ਹਾ ਕਰਤਾ ਤੇ ਮੈਨੂੰ ਪੁੱਛਣ ਲੱਗਿਆ ਕੀ ਹੋਇਆ? ਮੈਂ ਕਿਹਾ ਜੀ ਇਹ ਪੈਂਚਰ ਹੋ ਗਿਆ ਇਹਨੂੰ। ਉਹ ਕਹਿੰਦਾ ਕੋਈ ਗੱਲ ਨਹੀਂ, ਇਹਨੂੰ ਸਾਈਡ 'ਤੇ ਲਾ ਜਰਾ ਤੇ ਇਹ ਮੇਰੇ ਵਾਲਾ ਟਾਇਰ ਲਾਹ ਸਟਿਪਨੀ ਵਾਲਾ ਤੇ ਆਪਣੇ ਵਾਲਾ ਪਾ। ਮੈਂ ਕਿਹਾ ਜੀ ਫੇਰ? ਕਹਿੰਦਾ ਵੀ ਜਿੱਥੇ ਕਿਤੇ ਪੈਂਚਰ ਵਾਲਾ ਆਇਆ ਤੇ ਉੱਥੇ ਤੂੰ ਮੇਰਾ ਟਾਇਰ ਦੇ ਦੀਂ ਤੇ ਆਪਣਾ ਟਾਇਰ ਪੈਂਚਰ ਲਵਾ ਕੇ ਲੈ ਜੀਂ। ਮੈਂ ਚਲੋ ਠੀਕ ਹੈ, ਇਹ ਤਾਂ ਆਨੰਦ ਆ ਗਿਆ। ਤੇ ਮਿੰਟ ਪੰਜ ਲੱਗੇ ਹੋਣਗੇ ਸਾਨੂੰ ਟਾਇਰ ਬਦਲਣ ਨੂੰ ਸਾਈਡ ਦੇ ਉੱਤੇ, ਉਹਨੇ ਆਪ ਵੀ ਮਦਦ ਕਰਵਾਈ ਤੇ ਨਾ ਉਹਨੇ ਮੈਨੂੰ ਆਪਣਾ ਨਾਂ ਦੱਸਿਆ ਤੇ ਨਾ ਮੈਨੂੰ ਆਪਣਾ ਨਾਂ ਪੁੱਛਿਆ, ਨਾ ਉਹਨੇ ਮੇਰੇ ਨਾਲ ਕੀਤੀ ਫਾਲਤੂ ਗੱਲ। ਤੇ ਇੰਨੀ ਧੁੱਪ ਦੇ ਵਿੱਚ ਉਹਨੇ ਮੇਰੇ ਨਾਲ ਟਾਇਰ ਬਦਲਾ ਕੇ ਤੇ ਮੇਰਾ ਟਾਇਰ ਫਿੱਟ ਕਰਕੇ ਅਸੀਂ ਦੋਵੇਂ ਚੱਲ ਪਏ, ਤੇ ਉਹ ਅੱਗੇ ਅੱਗੇ ਤੇ ਮੈਂ ਪਿੱਛੇ ਪਿੱਛੇ। ਜਦੋਂ ਨੀਲੋਂ ਪੁਲ ਆਇਆ, ਤੇ ਬੜਾ ਮਸ਼ਹੂਰ ਹੈ ਨੀਲੋਂ ਪੁਲ, ਤੇ ਉੱਥੇ ਪੈਂਚਰ ਵਾਲਾ ਸੀਗਾ ਤੇ ਉੱਥੇ ਉਹ ਰੁਕਿਆ ਤੇ ਮੈਂ ਉਹਨੂੰ ਆਪਣਾ ਜੋ ਉਹਦਾ ਟਾਇਰ ਸੀਗਾ ਉਹ ਲਾਹ ਕੇ ਦਿੱਤਾ ਤੇ ਉਹਨੇ ਆਪਣਾ ਟਾਇਰ ਲਾਹ ਕੇ ਚਲਿਆ ਗਿਆ। ਤੇ ਇਹ ਬੜਾ ਮੈਨੂੰ ਆਨੰਦ ਰਿਹਾ, ਮੈਂ ਬਹੁਤ ਧੰਨਵਾਦ ਕੀਤਾ, ਪਰ ਨਾਂ ਉਹਨੇ ਫਿਰ ਵੀ ਨਹੀਂ ਦੱਸਿਆ। ਉਹ ਬੜਾ ਫੱਕਰ ਕਿਸਮ ਦਾ ਬੰਦਾ ਸੀ, ਉਹ ਚਲਿਆ ਗਿਆ। ਤੇ ਇਹ ਤਾਂ ਇੱਕ ਕਹਾਣੀ ਹੈ। ਤੇ ਇਸ ਤਰ੍ਹਾਂ ਇੱਕ ਕਹਾਣੀ ਹੋਰ ਹੋਈ ਤੇ ਮੈਂ ਸ਼ਾਮ ਨੂੰ ਬੱਸ ਚੜ੍ਹ ਕੇ ਆਪਣੇ ਰਿਸ਼ਤੇਦਾਰ ਨੂੰ ਬੁਢਲਾਡੇ ਚਲਿਆ ਗਿਆ ਤੇ ਬੁਢਲਾਡੇ ਤੋਂ ਮੈਂ ਸੁਨਾਮ ਸ਼ਹਿਰ ਚਲਿਆ ਗਿਆ।
ਤੇ ਉੱਥੇ ਮੈਂ ਕਿਸੇ ਨੂੰ ਖਾਸ ਮਿਲਣਾ ਸੀਗਾ ਤੇ ਸ- ਉਦੋਂ ਸੁਨਾਮ ਦੇ ਵਿੱਚ ਨਾ ਹਮ, ਇੱਕ ਤਰ੍ਹਾਂ ਸ਼ਾਮ ਨੂੰ ਕਰਫਿਊ ਵਰਗੀ ਸਥਿਤੀ ਹੋ ਜਾਂਦੀ ਸੀ। ਧਾਰਾ ਇੱਕ ਸੌ ਚੁਤਾਲੀ ਤਾਂ ਆਮ ਹੀ ਲੱਗੀ ਰਹਿੰਦੀ ਸੀਗੀ ਉਹਨਾਂ ਦਿਨਾਂ ਦੇ ਵਿੱਚ। ਤੇ ਅ, ਜਦੋਂ ਸ਼ਾਮ ਹੋਈ, ਮੈਂ ਉੱਥੇ ਅ, ਬੱਸ ਸਟੈਂਡ ਤੇ ਘੁੰਮ ਰਿਹਾ ਸੀਗਾ ਤੇ ਇਹ ਸੜਕ ਸੜਕ ਮੈਂ ਤੁਰਿਆ ਜਾਵਾਂ ਤੇ ਮੈਨੂੰ ਇੱਕ ਸਰਦਾਰ ਜੀ ਪੁੱਛਣ ਲੱਗੇ ਵੀ ਤੂੰ ਕੀ ਗੱਲ, ਕਿੱਥੇ ਜਾ? ਮੈਂ ਕਿਹਾ ਜੀ ਮੈਂ ਖੰਨੇ ਜਾਣਾ, ਮੈਂ ਖੰਨੇ ਸ਼ਹਿਰ ਦੇ ਨੇੜੇ ਰਹਿਣ ਵਾਲਾ। ਉਹ ਕਹਿਣ ਲੱਗੇ ਵੀ ਤੂੰ ਹੁਣ ਕਿ- ਕਿਵੇਂ ਜਾਏਗਾ? ਮੈਂ ਕਿਹਾ ਜੀ ਮੈਂ ਬੱਸ ਜਾਣਾ ਅ, ਤੇ ਬੱਸ ਬੰਦ ਹੋ ਗਈਆਂ, ਛੇ ਵਜੇ ਬੰਦ ਹੋ ਜਾਂਦੀਆਂ ਨੇ, ਤੇ ਹੁਣ ਕੀ ਪ੍ਰੋਬਲਮ ਮੇਰੀ ਹੱਲ ਕਰੋ ਕਰ ਸਕਦੇ ਹੋ ਤੁਸੀਂ? ਉਹ ਕਹਿੰਦਾ ਹੱਲ ਕੀ ਕਰਨੀ ਹੈ, ਤੁਸੀਂ ਮੇਰੇ ਨਾਲ ਚੱਲੋ। ਮੈਂ ਕਿਹਾ ਜੀ ਫਿਰ? ਉਹ ਕਹਿੰਦਾ ਤੁਸੀਂ ਮੇਰੇ ਨਾਲ ਰਾਤ ਘਰ ਰਹੋ, ਸਵੇਰੇ ਨੌ ਵਜੇ ਬੱਸਾਂ ਚੱਲਣਗੀਆਂ ਤੇ ਫਿਰ ਸਵੇਰੇ ਤੁਸੀਂ ਅੱਠ ਨੌ ਵਜੇ ਘਰੋਂ ਮੇਰੇ ਉੱਠ ਕੇ ਚਲੇ ਜਾਇਓ। ਮੈਂ ਕਿਹਾ ਠੀਕ ਆ ਜੀ, ਮੈਨੂੰ ਹੋਰ ਕੀ ਚਾਹੀਦਾ ਸੀਗਾ। ਮੈਂ ਘੱਟੋ ਘੱਟ ਆਪਣੇ ਸ਼ਹਿਰ ਤੋਂ ਪੰਜਾਹ ਸੱਠ ਕਿਲੋਮੀਟਰ ਦੂਰ ਸੀਗਾ ਸੁਨਾਮ ਸ਼ਹਿਰ ਦੇ ਵਿੱਚ, ਤੇ ਉਹ ਆਪਣੇ ਘਰ ਲੈ ਗਏ ਮੈਨੂੰ। ਤੇ ਉਹ ਸਰਦਾਰ ਜੀ ਨੇ ਜਾਂਦੀ ਸਾਰੇ ਮੈਨੂੰ, ਸਰਦੀਆਂ ਦਾ ਵੇਲਾ ਸੀਗਾ, ਅ, ਪਾਣੀ ਗਰਮ ਕਰਕੇ ਦਿੱਤਾ, ਮੈਂ ਨਹਾਇਆ ਤੇ ਮੈਨੂੰ ਬੜਾ ਅੱਛਾ ਖਾਣਾ ਦਿੱਤਾ ਉਹਨਾਂ ਨੇ ਤੇ ਅ, ਮੈਂ ਸੌਂ ਗਿਆ। ਜਦੋਂ ਸਵੇਰੇ ਉੱਠੇ ਤਾਂ ਉਹਨਾਂ ਨੇ ਜੀ ਮੈਨੂੰ ਨਹਾਉਣ ਧੋਣ ਨੂੰ ਦਾ ਸਾਰਾ ਪ੍ਰਬੰਧ ਕੀਤਾ ਤੇ ਨਾਲ ਮੈਨੂੰ ਪਰਾਠੇ ਬਣਾ ਕੇ ਦਿੱਤੇ ਦੋ, ਮੈਨੂੰ ਯਾਦ ਹੈ, ਔਰ ਨਾਲ ਮੱਖਣ ਦਿੱਤਾ, ਲੱਸੀ ਦਿੱਤੀ ਤੇ ਮੈਂ ਖਾਧਾ ਪੀਤਾ ਸਾਰਾ ਤੇ ਉਹਨਾਂ ਦਾ ਧੰਨਵਾਦ ਕੀਤਾ। ਤੇ ਤੁਸੀਂ ਹੈਰਾਨੀ ਦੀ ਗੱਲ ਦੇਖੋ, ਨਾ ਉਹਨਾਂ ਨੇ ਮੈਨੂੰ ਮੇਰਾ ਨਾਂ ਪੁੱਛਿਆ ਤੇ ਨਾ ਮੈਂ ਉਹਨਾਂ ਨੂੰ ਉਹਨਾਂ ਦਾ ਨਾਂ ਪੁੱਛਿਆ। ਤੁਸੀਂ ਜੋ ਮਰਜ਼ੀ ਇਹਦੇ ਕਾਰਨ ਸਮਝ ਲਓ ਕਿ ਉਦੋਂ ਕਿਸ ਤਰ੍ਹਾਂ ਦਾ ਮਾਹੌਲ ਸੀਗਾ। ਪਰ ਪੰਜਾਬੀਆਂ ਦੀ ਫਰਾਖ ਦਿਲੀ ਦੀਆਂ ਸਿਰਫ ਮੈਂ ਤੁਹਾਨੂੰ ਦੋ ਕਹਾਣੀਆਂ ਸੁਣਾਵਾਂ ਸੁਣਾਈਆਂ ਨੇ ਤੇ ਹੋਰ ਵੀ ਇਸ ਤਰ੍ਹਾਂ ਦੀਆਂ ਕਹਾਣੀਆਂ ਮੈਂ ਤੁਹਾਨੂੰ ਜ਼ਰੂਰ ਸਾਂਝੀਆਂ ਕਰਾਂਗਾ ਜੋ ਕਿ ਅ, ਪੰਜਾਬੀਆਂ ਬਾਰੇ ਹੋਈਆਂ ਨੇ ਜਾਂ ਪੰਜਾਬੀਆਂ ਨੇ ਅ, ਖੁਦ ਅ, ਇਹਨਾਂ ਨੂੰ ਮਾਣਿਆ ਜਾਂ ਅ, ਸੇਵਾ ਕੀਤੀ ਹੈ, ਇਹਨੂੰ ਸੇਵਾ ਸਮਝਦੇ ਨੇ। ਇਹਨਾਂ ਦੇ ਖੂਨ ਚ, ਇਹਨਾਂ ਦੇ ਬਲੱਡ ਚ, ਸਾਡੇ ਗੁਰੂਆਂ ਨੇ ਸਿਖਾਇਆ ਹੀ ਇਹ ਹੈ ਕਿ ਸਭ ਤੋਂ ਪਹਿਲਾਂ ਸੇਵਾ ਕਰੋ, ਦਇਆ ਧਰਮ ਕਾ ਮੂਲ ਹੈ। ਬਹੁਤ ਬਹੁਤ ਸ਼ੁਕਰੀਆ।